ਕੱਲ੍ਹ ਮੈਂ ਪਿਸ਼ਾਬ ਹੈਗਾ ਜੀ ਵਿੱਚੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਸੀ, ਇਹਨੇ ਆਖਿਆ ਪੱਗ ਲਾਹ ਕੇ ਤੇ ਪੋਚਾ ਮਾਰ।
ਤਾਂ ਅੰਮ੍ਰਿਤਸਰ 'ਚ BRTS lane ਤੇ ਇੱਕ ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬਜ਼ੁਰਗ ਤੋਂ ਉਸ ਦੀ ਦਸਤਾਰ ਦੇ ਨਾਲ ਪਿਸ਼ਾਬ ਸਾਫ਼ ਕਰਵਾਇਆ ਗਿਆ ਹੈ। ਉਧਰ ਇਸ ਘਟਨਾ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਨਜ਼ਰ ਆਉਂਦਾ ਹੈ ਕਿ ਮੌਕੇ ਤੇ ਮੌਜੂਦ BRTS ਦੇ ਇੱਕ ਮੁਲਾਜ਼ਮ ਨੇ ਬਜ਼ੁਰਗ ਦੀ ਪੱਗ ਲੁਹਾ ਕੇ ਉਸ ਕੋਲੋਂ ਪਿਸ਼ਾਬ ਦੀ ਸਫਾਈ ਕਰਵਾਈ।
ਪਿਸ਼ਾਬ ਹੈਗਾ ਜੀ ਵਿੱਚੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਸੀ, ਇਹਨੇ ਆਖਿਆ ਪੱਗ ਲਾਹ ਕੇ ਤੇ ਪੋਚਾ ਮਾਰ।
ਤੇ ਜਾਣਕਾਰੀ ਮੁਤਾਬਕ BRTS lane ਤੇ ਗਰਮੀ ਜ਼ਿਆਦਾ ਹੋਣ ਕਾਰਨ ਬਜ਼ੁਰਗ ਦੀ ਅਚਾਨਕ ਤਬੀਅਤ ਖਰਾਬ ਹੋ ਗਈ। ਬਜ਼ੁਰਗ ਨੂੰ ਅਚਾਨਕ ਚੱਕਰ ਆ ਗਿਆ ਅਤੇ ਉਸ ਦਾ ਕੱਪੜਿਆਂ ਵਿੱਚ ਹੀ ਪਿਸ਼ਾਬ ਨਿਕਲ ਗਿਆ। ਜਿਵੇਂ ਹੀ ਇਸ ਘਟਨਾ ਦਾ ਉੱਥੇ ਖੜੇ ਮੁਲਾਜ਼ਮ ਨੂੰ ਪਤਾ ਲੱਗਿਆ ਤਾਂ ਇਹ ਮੁਲਾਜ਼ਮ ਬਜ਼ੁਰਗ ਤੇ ਭੜਕ ਉੱਠਿਆ ਅਤੇ ਉਸ ਕੋਲੋਂ ਦਸਤਾਰ ਲਹਾ ਕੇ ਉਸ ਦਾ ਪਿਸ਼ਾਬ ਸਾਫ਼ ਕਰਵਾਇਆ ਗਿਆ। ਹਾਲਾਂਕਿ ਬਜ਼ੁਰਗ ਦਾ ਕਹਿਣਾ ਸੀ ਕਿ ਇਸ ਮੁਲਾਜ਼ਮ ਨਾਲ ਇੱਕ ਮਹਿਲਾ ਮੁਲਾਜ਼ਮ ਵੀ ਇਸ ਸਭ ਵਿੱਚ ਸ਼ਾਮਿਲ ਸੀ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ੍ਹ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁੱਗ ਆਂਹਦਾ, ਪੱਗ ਲਾਹ ਕੇ ਤੇ ਪੋਚਾ ਮਾਰ।
ਕਿਹਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾਹ ਕੇ?
ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਹਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ, ਨਹੀਂ, ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
1000 ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ, ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾਹ ਕੇ ਪੋਚਾ ਮਾਰ।
ਹਾਂਜੀ, ਹਾਂਜੀ।
ਠੀਕ ਹੈ ਪਾਪਾ ਜੀ।
ਉਧਰ ਇਸ ਘਟਨਾ ਤੋਂ ਬਾਅਦ ਲੋਕਾਂ ਦਾ ਗੁੱਸਾ ਮੁਲਾਜ਼ਮਾਂ ਤੇ ਫੁੱਟਿਆ ਹੈ ਅਤੇ ਉਹਨਾਂ ਨੇ ਇਹਨਾਂ ਮੁਲਾਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸਮਾਜ ਸੇਵੀ ਪਵਨ ਸ਼ਰਮਾ ਨੇ ਇਸ ਨੂੰ ਦੁਖਦਾਈ ਅਤੇ ਨਿੰਦਣਯੋਗ ਦੱਸਿਆ ਹੈ ਅਤੇ ਕਿਹਾ ਕਿ ਜਿਸ BRTS ਮੁਲਾਜ਼ਮ ਵੱਲੋਂ ਇਹ ਘਟਨਾ ਕੀਤੀ ਗਈ, ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਅਤੇ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਨਾਂ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਇੰਜੀਨੀਅਰ ਪਵਨ ਸ਼ਰਮਾ ਜੀ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਦਰਦਨਾਕ ਔਰ ਬਹੁਤ ਜਜ਼ਬਾਤੀ ਮੰਜ਼ਰ ਤਸਵੀਰਾਂ ਦੇ ਰਾਹੀਂ ਔਰ ਵੀਡੀਓਜ਼ ਦੇ ਰਾਹੀਂ ਵੀ ਦੇਖ ਲਿਆ, ਜਿਹਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ BRTS station ਦੇ ਉੱਪਰ ਇੱਕ ਬਜ਼ੁਰਗ ਬਹੁਤ ਹੀ ਕਮਜ਼ੋਰੀ ਦੀ ਹਾਲਾਤ ਦੇ ਵਿੱਚ, ਬਿਮਾਰੀ ਦੀ ਹਾਲਾਤ ਦੇ ਵਿੱਚ, ਵੀਕਨੈਸ ਦੇ ਕਰਕੇ ਕਿਤੇ ਪਿਸ਼ਾਬ ਉਹਦਾ ਵਿੱਚ ਹੀ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਟੇਸ਼ਨ ਤੇ ਜਿਹੜੇ ਬੰਦੇ EMPLOYE ਹੁੰਦੇ ਆ, ਡਿਪਲੋਏ ਕੀਤੇ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਜਿਹੜਾ ਖੁਦ ਦਸਤਾਰ ਜਿਹਨੇ ਸਿਰ ਤੇ ਸਜਾਈ ਹੁੰਦੀ ਆ, ਉਹ ਉਸ ਬਜ਼ੁਰਗ ਕੋਲੋਂ ਜਬਰਨ ਤਰੀਕੇ ਦੇ ਨਾਲ, ਗੁੱਸੇ ਦੇ ਨਾਲ, ਰੂਡਲੀ ਔਰ ਬਦਤਮੀਜ਼ੀ ਨਾਲ ਬਿਹੇਵ ਕਰਕੇ ਉਹਨੂੰ ਕਹਿ ਰਿਹਾ ਹੁੰਦਾ ਕਿ ਦਸਤਾਰ ਉਤਾਰ ਕੇ ਚਾਹੇ ਉਸ ਪਿਸ਼ਾਬ ਨੂੰ ਸਾਫ਼ ਕਰੇ, ਪਰ ਕਰੇ ਜ਼ਰੂਰ। ਇੰਨੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਘਟਨਾ ਬਣਾ ਰਹੀ ਹੈ। ਅੱਜ ਇਸ 2025 ਦੇ ਯੁੱਗ ਦੇ ਵਿੱਚ ਵੀ ਸਾਡੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਦਾਂ ਦੇ ਵਾਕਿਏ ਪੇਸ਼ ਆਣੇ। ਦਸਤਾਰ ਜਿੱਥੇ ਧਾਰਮਿਕ ਸਿਗਨੀਫੀਕੈਂਸ ਵੀ ਰੱਖਦੀ ਹੈ, ਉੱਥੇ ਸਮਾਜੀ ਸਿਗਨੀਫੀਕੈਂਸ ਵੀ ਬਹੁਤ ਵੱਡਾ ਹੈ ਦਸਤਾਰ ਦਾ। ਇਹਦੀਆਂ ਕਦਰਾਂ ਕੀਮਤਾਂ ਬਹੁਤ ਉੱਚੀਆਂ ਨੇ, ਪਰ ਕੁਝ ਨਾਲਾਇਕ ਲੋਕਾਂ ਵੱਲੋਂ, ਕੁਝ ਇਦਾਂ ਦੇ ਮੈਂ ਸਮਝਦਾ ਕਿ ਬੇਸ ਨਸਲੇ ਲੋਕਾਂ ਵੱਲੋਂ ਇਸ ਬਜ਼ੁਰਗ ਦੀ ਬੇਹੁਰਮਤੀ ਕੀਤੀ ਗਈ, ਹਿਊਮਿਲੇਟ ਕੀਤਾ ਗਿਆ, ਉਹਨੂੰ ਇਨਸਲਟ ਕੀਤਾ ਗਿਆ। ਉਸ ਤੋਂ ਬਾਅਦ ਵੀਡੀਓ ਦੇ ਵਿੱਚ ਵੀ ਉਹ ਬਜ਼ੁਰਗ ਉੱਚੀ ਉੱਚੀ ਰੋ ਰਿਹਾ, ਚੀਕਾਂ ਮਾਰ ਰਿਹਾ ਔਰ ਇਹ ਸਮਝ ਰਿਹਾ ਕਿ ਉਹ ਆਪਣੇ ਘਰ ਕਿਵੇਂ ਜਾਊਗਾ, ਸਮਾਜ ਦੇ ਵਿੱਚ ਕਿਵੇਂ ਜਾਊਗਾ। ਉਹਦੇ ਦਿਲ ਤੇ ਗਹਿਰੀ ਚੋਟ ਪਹੁੰਚੀ। ਇਹ ਸਿੱਧਾ ਸਿੱਧਾ ਸਾਨੂੰ ਇਹ ਮੰਜ਼ਰ ਦੱਸ ਰਿਹਾ ਕਿ ਜਿਹੜੇ ਬਜ਼ੁਰਗ ਉਹ ਸਮਾਜ ਦੇ ਵਿੱਚ ਕਿਸੇ ਵੇਲੇ ਇਲਮੋ ਹਿਕਮਤ ਦੇ, ਦਾਨਾਈ ਦੇ, ਸਿਆਣਪ ਦੇ ਅਸਾਸਾ ਸਮਝੇ ਜਾਂਦੇ ਸੀ, ਸਮਝਿਆ ਜਾਂਦਾ ਸੀ ਕਿ ਬਜ਼ੁਰਗ ਸਾਡੇ ਸਮਾਜ ਦਾ ਗਹਿਣਾ ਹੁੰਦੇ ਆ, ਉਹਨਾਂ ਦੀ ਇਨਸਲਟ ਇਸ ਤਰੀਕੇ ਦੇ ਨਾਲ ਕਰਨੀ, ਉਹਨਾਂ ਦੇ ਸਿਰ ਤੋਂ ਦਸਤਾਰ ਉਤਰਵਾ ਕੇ ਪਿਸ਼ਾਬ ਦੀ ਸਫਾਈ ਉਸ ਦਸਤਾਰ ਦੇ ਨਾਲ ਕਰਨੀ ਤੇ ਬਾਅਦ ਚ ਉਹਦੇ ਹੱਥ ਦੇ ਵਿੱਚ ਉਹ ਦਸਤਾਰ ਫੜਾ ਦੇਣੀ, ਇਹ ਸਿੱਧਾ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਲੋਕਾਂ ਨੂੰ ਬਹੁਤ ਸਵੀਅਰ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਆ। ਮੈਂ BRTS ਦੇ CEO ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਤੁਸੀਂ ਇਸ ਮੁਲਾਜ਼ਮ ਨੂੰ ਇਮੀਡੀਏਟ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿਓ, ਕੱਢ ਦਿਓ। ਜੇਕਰ ਤੁਸੀਂ ਇਹਦੇ ਵਿੱਚ ਕੋਈ ਦੇਰੀ ਕਰਦੇ ਹੋ ਤੇ ਅਸੀਂ ਤੁਹਾਡੇ ਖਿਲਾਫ ਵੀ ਕੰਪਲੇਂਟ ਦਰਜ ਕਰਾਵਾਂਗੇ। ਔਰ ਉਸ ਤੋਂ ਬਾਅਦ SGPC ਨੂੰ ਵੀ ਮੇਰੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਇਦਾਂ ਦੇ ਵਾਕਿਏ ਦਸਤਾਰ ਦੀ ਬੇਹੁਰਮਤੀ ਕਰਨ ਦੇ, ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਦੇ, ਸਾਡੇ ਬਜ਼ੁਰਗਾਂ ਨੂੰ ਹਿਊਮਿਲੇਟ ਕਰਨ ਦੇ ਸਾਹਮਣੇ ਆਉਂਦੇ ਆ, ਉਹਦੇ ਵਿੱਚ SGPC ਵੀ ਚੰਗੀ ਤਰ੍ਹਾਂ ਅਮਲ ਦਖਲ ਦੇਵੇ ਤਾਂ ਕਿ ਲੋਕਾਂ ਨੂੰ ਇਹ ਮੈਸੇਜ ਦੂਰ ਦੁਰਾਡੇ ਤੱਕ ਚਲੇ ਜਾਵੇ ਕਿ ਦਸਤਾਰ ਕਿੰਨੀ ਕੀਮਤੀ ਹੈ, ਸਿਰ ਤੇ ਬੰਨ੍ਹਿਆ ਸਾਫਾ ਕਿੰਨਾ ਕੀਮਤੀ ਹੈ। ਇਹ ਸਾਡੀ ਇੱਜ਼ਤ ਨੂੰ, ਸਾਡੇ ਮਾਣ ਸਤਿਕਾਰ ਨੂੰ ਰਿਪਰੈਜ਼ੈਂਟ ਕਰਦਾ। ਮੈਂ ਖੁਦ ਤਾਂ ਜਜ਼ਬਾਤੀ ਮਹਿਸੂਸ ਕੀਤਾ ਕਿ ਜਦੋਂ ਉਸ ਬਜ਼ੁਰਗ ਦੀ ਵੀਡੀਓ ਦੇਖੀ ਆ, ਮੈਂ ਸ਼ਬਦਾਂ ਦੇ ਵਿੱਚ ਉਹ ਗੱਲ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਕੀ ਮਹਿਸੂਸ ਹੋਇਆ। ਜੇ ਪੁਰਾਣਾ ਸਮਾਂ ਹੁੰਦਾ ਤੇ ਸ਼ਾਇਦ ਇਦਾਂ ਕਰਨ ਵਾਲੇ ਉਸ ਵਿਅਕਤੀ ਨੂੰ ਗਧੇ ਤੇ ਬਿਠਾ ਕੇ ਮੂੰਹ ਕਾਲਾ ਕਰਕੇ ਸਾਰੇ ਇਲਾਕੇ ਦੇ ਵਿੱਚ ਘੁਮਾਇਆ ਜਾਣਾ ਸੀ। ਪਰ ਅੱਜ ਦੇ ਦੌਰ ਦੇ ਵਿੱਚ ਮੇਰੇ ਥੋੜ੍ਹੇ ਕਹੇ ਨੂੰ ਜ਼ਿਆਦਾ ਸਮਝਿਆ ਜਾਵੇ, ਸਿਰਫ ਉਹ ਇਸ ਗੱਲ ਤੋਂ ਵੀ ਸਬਕ ਲੈ ਲੈਣ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਉਸ ਬਜ਼ੁਰਗ ਨੂੰ ਸਾਂਤਵਨਾ ਦਿੱਤੀ ਜਾਵੇ, ਉਹਨੂੰ ਹੌਸਲਾ ਦਿੱਤਾ ਜਾਵੇ। ਔਰ ਅਸੀਂ ਵੀਡੀਓ ਬਿਆਨ ਦੇ ਰਾਹੀਂ ਵੀ ਇਹ ਕਹਿ ਰਹੇ ਹਾਂ ਕਿ ਅਸੀਂ ਉਸ ਬਜ਼ੁਰਗ ਦੇ ਨਾਲ ਆ, ਉਹਦੀ ਅਜ਼ਮਤ, ਉਹਦੀ ਇੱਜ਼ਤ ਬਚਾਉਣ ਵਾਸਤੇ ਜੋ ਵੀ ਉਪਰਾਲੇ ਸਾਨੂੰ ਕਰਨੇ ਪੈਣਗੇ, ਉਹ ਕਰਾਂਗੇ।
ਜਦਕਿ ਘਟਨਾ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਵਿੱਚ ਬਜ਼ੁਰਗ ਆਪਣੇ ਹੱਥੀਂ ਆਪਣੀ ਪੱਗ ਦੇ ਨਾਲ ਜ਼ਮੀਨ ਦੀ ਸਫਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਵੀਡੀਓ ਵਿੱਚ ਬਜ਼ੁਰਗ ਰੋ ਰਿਹਾ ਹੈ ਅਤੇ ਆਪਣੇ ਨਾਲ ਹੋਏ ਦੁਰਵਿਹਾਰ ਦੀ ਹੱਡਬੀਤੀ ਦੱਸ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.